ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ। ਚਲੋ ਜਿਹੜੀ ਅੱਜ ਵਾਲੀ ਵੀਡੀਓ ਦੀ ਆਪਾਂ ਸਟਾਰਟਿੰਗ ਕਰਦੇ ਹਾਂ, ਪਹਿਲਾਂ ਆਪਾਂ ਇਹ ਗੱਲ ਕਰਦੇ ਹਾਂ ਵੀ ਮੌਸਮ ਜੋ ਬਦਲ ਰਿਹਾ ਹਨਾ, ਉਹਦੇ ਕਾਰਨ ਜਿਹੜੇ ਫਾਰਮਾਂ ਤੇ ਬਹੁਤ ਜ਼ਿਆਦਾ ਇਫੈਕਟ ਪੈ ਰਿਹਾ ਤੇ ਉਹ ਤੋਂ ਬਚਾਅ ਬਾਰੇ ਪਹਿਲਾਂ ਇਹ ਟੌਪਿਕ ਤੇ ਗੱਲ ਕਰਾਂਗੇ, ਉਸ ਤੋਂ ਅੱਗੇ ਆਪਾਂ ਜਿਹੜੀ ਆਪਣੀ ਕਲਾਸ ਆ ਉਹਨੂੰ ਕੰਟੀਨਿਊ ਕਰਦੇ ਹਾਂ।
ਹੂੰ। ਹਾਂਜੀ, ਸਤਿ ਸ੍ਰੀ ਅਕਾਲ। Grewal poultry king YouTube channel ਨੂੰ ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਾਕੀ ਸਾਰਾ ਤੁਸੀਂ ਜਾਣਦੇ ਹੋ, ਸਾਡੇ ਬਾਰੇ ਵੀ ਜਾਣਦੇ ਹੋ। ਆਪਾਂ ਤੁਹਾਡੀ ਹਰ ਸੰਭਵ ਸਹਾਇਤਾ ਲਈ ਤਿਆਰ ਹਾਂ ਅਤੇ ਜਦੋਂ ਵੀ ਤੁਹਾਨੂੰ ਲੋੜ ਆ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਤੇ ਬਾਕੀ ਵੀਡੀਓ ਸਾਡੀ ਕੋਸ਼ਿਸ਼ ਹੈ ਵੀ ਲਗਾਤਾਰ ਆਪਾਂ ਪਾਈ ਜਾਣੀਆਂ ਨੇ। ਅਤੇ ਅੱਜ ਦਾ ਜਿਹੜਾ ਇਹਦੇ ਬਾਰੇ ਹੈਗਾ ਮੁਰਗੀਆਂ ਦੀ ਸਿਹਤ ਬਾਰੇ, ਮੌਸਮ ਦਾ ਚੇਂਜ ਹੋ ਰਿਹਾ ਉਹਦੇ ਬਾਰੇ, ਜਿਵੇਂ ਮੁਰਗੀਆਂ ਸੁਸਤ ਹੋ ਜਾਂਦੀਆਂ ਨੇ, ਉਹ ਬੁਖਾਰ ਵੀ ਹੋ ਜਾਂਦਾ, ਸੀ ਆਰ ਡੀ ਵੀ ਹੈ ਇਹਨਾਂ ਨੂੰ ਹੋ ਸਕਦੀ ਹੈ, ਇਨਫੈਕਸ਼ਨ ਵੀ ਹੋ ਜਾਂਦਾ। ਇਨਫੈਕਸ਼ਨ ਦਾ ਹੁੰਦਾ ਵੀ ਅੱਖਾਂ ਦੇ ਆਲੇ ਦੁਆਲੇ ਸੋਜਾ ਆ ਜਾਂਦਾ, ਲਾਲ ਹੋ ਜਾਂਦਾ ਰਾਂ ਉਹਦਾ ਮਤਲਬ ਮਾਸ ਹੈ ਜਿਹੜਾ ਅੱਖਾਂ ਦੇ ਆਲੇ ਦੁਆਲੇ, ਉਹ ਇਨਫੈਕਸ਼ਨ ਹੈ ਜੀ। ਅਤੇ ਉਸ ਤੋਂ ਬਾਅਦ ਬੁਖਾਰ ਹੈ ਜਿਹੜਾ, ਉਹਦੇ 'ਚ ਮੁਰਗੀਆਂ ਸੁਸਤ ਅੱਖਾਂ ਮੀਚ ਕੇ ਮਤਲਬ ਝੂਟੇ ਜਿਹੇ ਲਈ ਜਾਂਦੀਆਂ ਨੇ, ਐਂ ਝੂਲੀ ਜੇ ਜਾਂਦੀਆਂ ਨੇ, ਜਾਂ ਸੀ ਆਰ ਡੀ ਹੈ ਜਿਹੜੀ ਮੂੰਹ ਉੱਪਰ ਚੱਕ ਕੇ ਸਾਹ ਲੈਣਗੀਆਂ ਅਤੇ ਇਹ ਵੀ ਬੁਖਾਰ ਇਹ ਹੋ ਜਾਂਦੇ ਨੇ ਜੀ। ਬੁਖਾਰ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੇ ਕੀ ਇਲਾਜ ਕਰਨਾ ਹੈ? ਪੈਰਾਸੀਟਾਮੋਲ ਜਾਂ ਡੋਲੋ ਜਾਂ ਟੈਰਾਮਾਈਸਿਨ, ਇਹ ਦੋ ਗੋਲੀਆਂ ਕੁੱਟ ਕੇ ਚੰਗੀ ਤਰ੍ਹਾਂ ਪਾਣੀ ਦੇ ਵਿੱਚ, ਤਿੰਨ ਲੀਟਰ ਪਾਣੀ ਸੌ ਮੁਰਗੀ ਨੂੰ ਦੋ ਗੋਲੀਆਂ ਦੇਣੀਆਂ ਨੇ ਕੁੱਟ ਕੇ ਪਾਣੀ 'ਚ ਘੋਲ ਕੇ, ਜਾਣੀ ਚੰਗੀ ਤਰ੍ਹਾਂ ਘੋਲ ਦਿਓ ਉਹਨਾਂ ਨੂੰ। ਅਤੇ ਇਹ ਲਗਭਗ ਤਿੰਨ ਕੁ ਦਿਨ ਤਾਂ ਤੁਸੀਂ ਕਰਨਾ ਹੀ ਹੈ, ਜੇ ਤੁਹਾਨੂੰ ਠੀਕ ਲੱਗੇ ਤਾਂ ਦੋ ਦਿਨ ਕਰ ਸਕਦੇ ਹੋ ਤੁਸੀਂ। ਇਹ ਦੇਖਣੀ ਹੈ ਪੋਜੀਸ਼ਨ ਬਰਡ ਦੀ ਕਿਵੇਂ ਹੈ, ਠੀਕ ਹੈ ਜੀ। ਜੇ ਤੁਹਾਨੂੰ ਲੱਗਦਾ ਵੀ ਸੀ ਆਰ ਡੀ ਉੱਪਰ ਮੂੰਹ ਚੱਕ ਕੇ ਸਾਹ ਜਾਂ ਪੰਜੇ ਨਾਲ ਚੁੰਝ ਨਾਲ ਮਤਲਬ ਖਾਜ ਕਰਦੇ ਨੇ ਨੱਕ 'ਤੇ, ਤਾਂ ਤੁਸੀਂ ਇਹਨਾਂ ਦੇ ਲਈ ਇਨਰੋਫਲੈਕਸਾਸਿਨ ਦਵਾਈ ਆਉਂਦੀ ਹੈ, ਜਾਂ ਫਿਰ ਕਲੋਰੋਫੈਨੀਕਲ ਦੇ ਕੈਪਸੂਲ ਪਾ ਸਕਦੇ ਹੋ, ਜਾਂ ਤੁਸੀਂ ਫਿਰ ਆਪਣੀ ਬੈਵਰਿਕ ਕੰਪਨੀ ਦੀ ਆਉਂਦੀ ਹੈ ਟਾਇਲਸਨ ਪਾਊਡਰ ਹੁੰਦਾ ਉਹ ਉਹ ਤੁਸੀਂ ਜਿੰਨੀ ਏਜ ਹੈ ਉਹਦੇ ਹਿਸਾਬ ਨਾਲ ਉਹ 'ਤੇ ਲਿਖਿਆ ਹੁੰਦਾ, ਉਹ ਪਾ ਸਕਦੇ ਹੋ ਜੀ। ਅੱਗੇ
ਦੇਖੋ ਜੀ, ਜਿਵੇਂ ਹੁਣ ਆਪਾਂ ਨੇ ਇਹ ਹੋ ਗਿਆ ਆਪਣਾ ਹਨਾ ਵੀ ਜਿਹੜੇ ਮੌਸਮ ਦੇ ਇਫੈਕਟ ਪੈ ਰਹੇ ਨੇ ਤੇ ਉਹਦੇ ਵਾਸਤੇ ਕੀ ਕੀ ਸਾਵਧਾਨੀਆਂ ਵਰਤਣੀਆਂ ਨੇ ਹਨਾ, ਉਹ ਤੁਹਾਨੂੰ ਸਾਰੀ ਗੱਲ ਆਪਾਂ ਦੱਸਤੀ। ਤੇ ਉਸ ਤੋਂ ਨੈਕਸਟ ਆਪਾਂ ਜਿਹੜੀ ਗੱਲ ਆ ਉਹ ਇਹ ਕਰਦੇ ਆ ਵੀ ਜਿਹੜਾ ਹੁਣ ਹੈਗਾ ਸਹੀ ਸਮਾਂ ਹੈਗਾ ਆਂਡੇ ਵਾਲੀ ਮੁਰਗੀ ਪਾਉਣ ਦਾ ਜਾਂ ਐਫ ਐਫ ਜੀ ਜਿਹੜੇ ਹੈਗੇ ਨੇ ਮੀਟ ਵਾਸਤੇ, ਮਤਲਬ ਡਬਲ ਐਫ ਜੀ, ਤੇ ਉਹ ਵਾਲੇ ਜਿਹੜੇ ਚੂਚੇ ਨੇ, ਚਿਕਸ ਨੇ, ਉਹ ਤੁਸੀਂ ਪਾਉਣ ਦਾ ਜਿਹੜਾ ਸਹੀ ਸਮਾਂ।
ਬਿਲਕੁਲ। ਡਬਲ, ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਉਹੀ ਗੱਲ ਫੇਰ ਵੀ ਜਿਹੜਾ ਪੋਲਟਰੀ ਦੀ ਜਿਨ੍ਹਾਂ ਨੇ ਕਰਨੀ ਆ ਸਟਾਰਟਿੰਗ, ਉਹ ਬਿਲਕੁਲ ਲੋ ਬਜਟ ਤੋਂ ਇਹਨੂੰ ਸਟਾਰਟ ਕਰਿਓ। ਜ਼ਿਆਦਾ ਖਰਚਾ ਕਰਕੇ ਆਪਾਂ ਨੇ ਮਤਲਬ ਇਹ ਨਹੀਂ ਕੰਮ ਕਰਨਾ ਹੈਗਾ।
ਹੂੰ।
ਤੁਸੀਂ ਜੇਕਰ ਤੁਹਾਡਾ ਮਨ ਹੁਣ ਵੀ ਬਣਦਾ ਤੇ ਤੁਸੀਂ ਮੁਰਗੀ ਲੈ ਸਕਦੇ ਹੋ ਤੇ ਡਬਲ ਐਫ ਜੀ ਲੈ ਸਕਦੇ ਹੋ ਹਨਾ।
ਜੀ ਜੀ। ਅਸੀਂ ਤੁਹਾਡੀ ਪੂਰੀ, ਹਾਂਜੀ, ਡਬਲ ਐਫ ਜੀ ਚੂਚਾ ਪਾਉਣਾ ਹੈ ਅਤੇ ਆਰ ਆਈ ਆਰ ਜਾਂ ਬਲੈਕ ਐਸਟਰਲੋਪ ਆਂਡੇ ਵਾਲੀ ਮੁਰਗੀ ਪਾਉਣੀ ਆ।
ਦੇਖੋ ਜੀ, ਇਹ ਦੋਨੋਂ ਬਰੀਡਾਂ ਹੀ ਜਿਹੜੀਆਂ ਵਧੀਆ ਨੇ ਆਂਡੇ ਵਾਸਤੇ, ਹਨਾ। ਸਾਡਾ ਜਿਹੜਾ ਆਪਣਾ ਮਤਲਬ ਤਜਰਬਾ ਉਹ ਇਹੀ ਕਹਿੰਦਾ ਵੀ ਤੁਸੀਂ ਨਵੀਂ ਬਰੀਡ ਦੇ ਵਿੱਚ ਨਾ ਪਿਓ, ਤੇ ਆਰ ਆਈ ਆਰ ਤੇ ਡਬਲ ਐਸਟਰੋਪ ਤੇ ਦੋਨੇ ਹੀ ਜਿਹੜੀਆਂ ਬਰੀਡਸ ਨੇ ਇਹ ਵਧੀਆ ਨੇ, ਤੁਸੀਂ ਇਹਨਾਂ ਤੇ ਕੰਮ ਕਰੋ।
ਬਲੈਕ।
ਤੇ ਜੀ ਤੁਹਾਡੀ ਜਿਹੜੀ ਟ੍ਰੇਨਿੰਗ ਆ ਉਹ ਨਾਲ ਦੀ ਨਾਲ ਹੋਈ ਜਾਊਗੀ ਤੇ ਆਪਾਂ ਵੀਡੀਓ ਕੰਟੀਨਿਊ ਰੱਖਾਂਗੇ ਤੇ ਤੁਹਾਨੂੰ ਸਾਰਾ ਦੱਸੀ ਜਾਵਾਂਗੇ। ਜੇਕਰ ਤੁਹਾਨੂੰ ਕੋਈ ਹੋਰ ਵੀ ਜ਼ਰੂਰਤ ਪੈਂਦੀ ਹੈ ਤਾਂ ਆਪਣਾ ਫੋਨ ਨੰਬਰ ਹੈਗਾ ਵੀਡੀਓ ਦੇ ਉੱਪਰ ਚੱਲਦਾ ਹੁੰਦਾ ਤੇ ਤੁਸੀਂ ਫੋਨ ਕਰਕੇ ਗੱਲ ਕਰ ਸਕਦੇ ਹੋ ਜੀ।
ਹਾਂਜੀ, ਸਾਡਾ ਜ਼ਿਲ੍ਹਾ ਸੰਗਰੂਰ ਹੈ ਜੀ, ਤਹਿਸੀਲ ਧੂਰੀ ਹੈ, ਪਿੰਡ ਹੇੜੀਕੇ। ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਫੋਨ ਨੰਬਰ ਹੈ। ਬਾਕੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਵੀ, ਟਾਈਟਲ 'ਚ ਵੀ ਨੰਬਰ ਦੇ ਦਿੰਦਾ ਮੈਂ ਤਾਂ। ਅਤੇ
ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਮਦਦ ਦੀ ਲੋੜ ਆ, ਤੁਸੀਂ ਕਦੋਂ ਵੀ ਬੇਝਿਜਕ ਫੋਨ ਕਰ ਸਕਦੇ ਹੋ। ਤੇ ਬਾਕੀ ਤੁਸੀਂ ਜੇਕਰ ਤੁਹਾਨੂੰ ਅੰਡੇ ਵਾਲੀ ਮੁਰਗੀ ਚਾਹੀਦੀ ਆ ਤਾਂ ਤੁਸੀਂ ਉਹਦੀ ਬੁਕਿੰਗ ਕਰਵਾ ਸਕਦੇ ਹੋ, ਤੇ ਜੇ ਡਬਲ ਐਫ ਜੀ ਚੂਚਾ ਚਾਹੀਦਾ ਤਾਂ ਉਹਦੀ ਵੀ ਬੁਕਿੰਗ ਚੱਲਦੀ ਹੈ ਜੀ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਤੇ ਜਿਹੜਾ ਆਪਣਾ ਫਾਰਮ ਆ ਉਹ ਘਰ ਦੇ ਵਿੱਚ ਤੁਸੀਂ ਤਿਆਰ ਕਰੋ, ਬਿਲਕੁਲ ਲੋ ਬਜਟ ਤੋਂ ਤੁਸੀਂ ਤਿਆਰ ਕਰਨਾ। ਜੇਕਰ ਤੁਸੀਂ ਘਰ ਵਾਸਤੇ ਰੱਖਣੀਆਂ ਨੇ ਦਸ ਵੀਹ ਤਾਂ ਉਹ ਵੀ ਆਪਣੇ ਕੋਲੋਂ ਸਾਰੇ ਮਤਲਬ ਮਿਲ ਜੂ ਤੁਹਾਨੂੰ, ਹਰ ਤਰ੍ਹਾਂ ਦੀ ਮਤਲਬ ਜੋ ਵੀ ਤੁਸੀਂ ਕਹੋਗੇ। ਤੇ
ਬਾਕੀ ਜੇ ਕਿਸੇ ਨੂੰ ਕੋਈ ਸਲਾਹ ਮਸ਼ਵਰਾ ਚਾਹੀਦਾ ਹੁੰਦਾ ਜਾਂ ਕਿਸੇ ਦੇ ਬਰਡ ਬਿਮਾਰ ਨੇ, ਭਾਵੇਂ ਉਹਨਾਂ ਨੇ ਸਾਡੇ ਤੋਂ ਚੂਚਾ ਲਿਆ, ਉਹ ਤਾਂ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਕੋਈ ਕਦੇ ਕੋਈ ਚਿਕਸ ਬਿਮਾਰ ਵੀ ਨਹੀਂ ਹੁੰਦਾ ਅਤੇ ਨਾ ਕਦੇ ਕੁਛ ਕੋਈ ਦਿੱਕਤ ਆਵੇ। ਜੇ ਕਿਸੇ ਨੇ ਬਾਹਰੋਂ ਚੂਚਾ ਲਿਆ ਹੋਇਆ, ਉਹ ਸਾਡੇ ਨਾਲ ਕੋਈ ਵੀ ਬੇਝਿਜਕ ਸਾਡੇ ਨਾਲ ਸਾਡੀ ਸਲਾਹ ਲੈ ਸਕਦੇ ਨੇ, ਸਾਡੀ ਹੈਲਪ ਲੈ ਸਕਦੇ ਨੇ। ਆਪਾਂ ਉਹਨਾਂ ਦੇ ਬਰਡ ਠੀਕ ਵੀ ਕਰਨ ਦੀ ਗਰੰਟੀ ਦਿੰਦੇ ਹਾਂ। ਸਾਨੂੰ ਬਹੁਤ ਹੀ ਬਾਹਰੋਂ ਫੋਨ ਆਏ ਨੇ ਵੀ ਅਸੀਂ ਜੀ ਤੁਹਾਡੇ ਤੋਂ ਚੂਚਾ ਨਹੀਂ ਲਿਆ, ਵੱਡੀ ਗਲਤੀ ਕਰ ਬੈਠੇ ਹਾਂ, ਨਾਲ ਉਹ ਇਹ ਵੀ ਕਹਿੰਦੇ ਨੇ, ਅਤੇ ਉਹਨਾਂ ਦੀਆਂ ਦਿੱਕਤਾਂ ਆਪਾਂ ਦੂਰ ਵੀ ਕਰਦੇ ਹਾਂ। ਸੀ ਆਰ ਡੀ ਹੋਵੇ ਭਾਵੇਂ ਕੋਈ ਹੋਰ ਬਿਮਾਰੀ ਹੋਵੇ, ਆਪਾਂ ਉਹਦੀ ਉਹਨਾਂ ਨੂੰ ਸਹੀ ਸਲਾਹ ਦੇ ਕੇ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰਦੇ ਹਾਂ ਅਤੇ ਫਾਇਦਾ ਹੁੰਦਾ।
ਬਾਕੀ ਜੀ ਜੋ ਵੀਰ ਤੇ ਭੈਣਾਂ ਸਾਨੂੰ ਕਮੈਂਟ ਕਰਕੇ ਹੌਸਲਾ ਦਿੰਦੇ ਨੇ ਹਨਾ, ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਜਿਹੜਾ ਆਪਣਾ ਪਿਆਰ ਆ ਸਾਡੇ ਨਾਲ ਇਸ ਤਰ੍ਹਾਂ ਹੀ ਬਣਾਈ ਰੱਖਿਓ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਇਹਦੇ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਤੁਹਾਡੇ ਕਮੈਂਟ ਪੜ੍ਹ ਕੇ।
ਜੀ ਜੀ, ਇਹ ਤੁਹਾਡਾ ਆਪਣਾ ਹੀ ਚੈਨਲ ਹੈ ਅਤੇ ਆਪਾਂ ਸਹਿਯੋਗ, ਮੇਰਾ ਇਹ ਵੀ ਮਿਸ਼ਨ ਹੈ ਸਾਡਾ ਸਾਰਿਆਂ ਦਾ ਅਤੇ ਤੁਹਾਡਾ ਵੀ ਫਰਜ਼ ਬਣਦਾ ਵੀ ਆਪਾਂ ਪੰਜਾਬ ਦੇ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ ਜਾਂ ਪ੍ਰਾਈਵੇਟ ਜੋਬ ਕਰਦੇ ਨੇ, ਉਹਨਾਂ ਨੂੰ ਆਪਾਂ ਸਹਾਇਕ ਕਿੱਤਿਆਂ ਬਾਰੇ ਜਾਣਕਾਰੀ ਦੇਣਾ।
ਤੇ
ਹੋਰ ਵੀ ਜਿਹੜੇ ਸਹਾਇਕ ਕਿੱਤਾ ਕਰਦੇ ਨੇ, ਉਹਨਾਂ ਵੀਰਾਂ ਨੂੰ ਵੀ ਬੇਨਤੀ ਹੈ ਵੀ ਉਹ ਜ਼ਰੂਰ ਸਹਿਯੋਗ ਕਰਨ ਪੰਜਾਬੀ ਨੌਜਵਾਨ ਵੀਰਾਂ ਭੈਣਾਂ ਦਾ, ਅਤੇ ਇਸ ਦੇ ਵਿੱਚ ਆਓ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ ਜੀ।
ਦੇਖੋ ਜੀ, ਬਾਹਰ ਜਾ ਰਹੇ ਨੇ ਹਨਾ, ਹੁਣ ਵਿੱਚ ਵੀਰ ਭੈਣ ਦੁਬਈ ਤੋਂ ਵੀ ਫੋਨ ਆਪਾਂ ਨੂੰ ਅਰਬ ਕੰਟਰੀਆਂ ਤੋਂ ਵੀ ਬਹੁਤ ਆਉਂਦੇ ਨੇ, ਉਹ ਕਹਿੰਦੇ ਨੇ ਵੀ ਅਸੀਂ ਆ ਕੇ ਇੱਥੇ ਪੋਲਟਰੀ ਦਾ ਕੰਮ ਸਟਾਰਟ ਕਰਨਾ, ਸਾਨੂੰ ਤੁਹਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਹਨਾ।
ਹਾਂਜੀ
ਚੈਨਲ ਤੋਂ ਬਾਅਦ ਆਪਾਂ ਪਹਿਲਾਂ ਬੰਦ ਜਿਹਾ ਕਰ ਲਿਆ ਸੀ ਤੇ ਫੋਨ ਬਹੁਤ ਜ਼ਿਆਦਾ ਆਏ ਹਨਾ ਵੀਰਾਂ ਦੇ ਭੈਣਾਂ ਦੇ, ਕਹਿੰਦੇ ਵੀ ਤੁਸੀਂ ਦੁਬਾਰਾ ਵੀਡੀਓ ਕੰਟੀਨਿਊ ਕਰੋ ਤੇ ਅਸੀਂ ਤੁਹਾਡੇ ਨਾਲ ਆ, ਤੇ ਤੁਹਾਡੇ ਮਤਲਬ ਸਾਨੂੰ ਤੁਹਾਡੇ ਸਹਿਯੋਗ ਨਾਲ ਹੀ ਸਾਨੂੰ ਵੀ ਹੌਸਲਾ ਮਿਲ ਜਾਂਦਾ।
ਹਾਂਜੀ।
ਤੇ ਬਾਕੀ ਜੀ ਤੁਸੀਂ ਆਪ ਹੀ ਸਿਆਣੇ ਹੋ ਹਨਾ, ਸਮਝਦਾਰ ਹੋ।
ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਜੀ, ਤੇ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਤੇ ਬਾਕੀ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ।
ਕਰ ਲਓ ਜੀ, ਕਰਵਾ ਦਿਓ ਨਾਲੇ ਜੋ ਵੀ ਜਿੰਨੇ ਲੋੜਵੰਦ ਨੇ, ਜਿਨ੍ਹਾਂ ਨੂੰ ਜ਼ਰੂਰਤ ਆ ਹਨਾ, ਤੁਸੀਂ ਜ਼ਰੂਰ ਸਬਸਕ੍ਰਾਈਬ।
ਤੇ ਆਪਾਂ
ਦੇਖੋ, ਇਹ ਵੀ ਇੱਕ ਭਲੇ ਦਾ ਕੰਮ ਹੀ ਹੈ ਜੀ।
ਹਾਂ, ਜਿੰਨਾ ਆਪਣਾ ਪਹਿਲਾਂ ਚੈਨਲ ਪਹੁੰਚ ਗਿਆ ਉਸ ਤੋਂ ਡਬਲ ਕਰਨਾ, ਤੁਹਾਡੇ ਰਾਹੀਂ ਹੋਣਾ ਇਹ। ਤੇ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜਿਹੜੇ ਸਾਡੇ ਨਾਲ ਜੁੜੇ ਨੇ। ਸਤਿ ਸ੍ਰੀ ਅਕਾਲ ਜੀ।